ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ 11ਵੀਂ ਕੈਪੀਟਲ ਸਮਾਲ ਫਾਈਨਾਂਸ ਪੇਂਡੂ ਹਾਕੀ ਲੀਗ ਦੇ ਫਾਈਨਲ ਮੁਕਾਬਲੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਦੀ ਹਾਕੀ ਗਰਾਊਂਡ ਵਿੱਚ ਕਰਵਾਏ ਗਏ। ਇਸ ਦੌਰਾਨ ਵੱਖ-ਵੱਖ ਸੈਂਟਰਾਂ ਦੀਆਂ ਹਾਕੀ ਟੀਮਾਂ ਨੇ ਭਾਗ ਲਿਆ, ਜਦਕਿ ਟੂਰਨਾਮੈਂਟ ਦੌਰਾਨ ਲੜਕੀਆਂ ਦਾ ਸ਼ੋਅ ਮੈਚ ਅਤੇ 45 ਸਾਲ ਤੋਂ ਉੱਪਰ ਉਮਰ ਦੇ ਖਿਡਾਰੀਆਂ ਦਾ ਕਰਵਾਇਆ ਗਿਆ ਸ਼ਾਨਦਾਰ ਮੈਚ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਫਾਈਨਲ ਮੁਕਾਬਲੇ ਦੌਰਾਨ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਅਮਰਜੀਤ ਸਿੰਘ ਸਮਰਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰ ਮੈਚ ਨੂੰ ਸ਼ੁਰੂ ਕਰਵਾਇਆ। ਇਸ ਦੌਰਾਨ ਜਿੱਥੇ ਜੇਤੂ ਟੀਮਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਖਿਡਾਰੀਆਂ ਨੂੰ ਇਸੇ ਤਰ੍ਹਾਂ ਹੀ ਹੋਰ ਵੀ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨ ਲਈ ਪ੍ਰੇਰਿਆ। ਇਸ ਮੌਕੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਹਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ, ਜਨਰਲ ਸੈਕਟਰੀ ਡੀਪੀ ਹਰਮੇਸ਼ ਲਾਲ, ਪ੍ਰੈਸ ਸਕੱਤਰ ਮਨਜਿੰਦਰ ਸਿੰਘ ਜੰਡਿਆਲਾ, ਸਰਪੰਚ ਜੰਡਿਆਲਾ ਕਮਲਜੀਤ ਸਿੰਘ ਸਹੋਤਾ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਪਿੰਡ ਜੰਡਿਆਲਾ ਸਮਰਾਏ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਮੁਬਾਰਕਬਾਦ ਜੀ ਹਾਕੀ ਨੂੰ, ਕਿਉਂਕਿ ਹਾਕੀ ਖੇਡ ਕਰਕੇ ਅਸੀਂ ਇੱਥੇ ਜੁੜੇ ਹਾਂ। ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਜਿਹੜੀ 11ਵੇਂ ਪੜਾਅ ਵਿੱਚ ਪਹੁੰਚ ਚੁੱਕੀ, ਉਹਦੇ ਫਾਈਨਲ ਮੁਕਾਬਲੇ ਬੜੇ ਸ਼ਾਨਦਾਰ ਹੋਏ, ਜਿਹਦੇ ਵਿੱਚ ਅੰਡਰ 14 ਦੇ ਵਿੱਚ ਜਿਹੜਾ ਬੜਾ ਸ਼ਾਨਦਾਰ ਮੁਕਾਬਲਾ ਸੀ, ਲੜਕੀਆਂ ਦਾ ਮੁਕਾਬਲਾ ਸੀ, ਔਰ 40 ਪਲੱਸ ਔਰ ਜਿਹੜੇ ਯੰਗ ਬੋਏ ਸੀ ਉਹਦਾ ਮੁਕਾਬਲਾ ਸੀ। ਹੁਣ ਜਿਹੜਾ 17 ਦਾ ਮੁਕਾਬਲਾ ਚੱਲ ਰਿਹਾ, ਵੱਡੀ ਗੱਲ ਹੈ, ਮੁਕਾਬਲਾ ਹਾਕੀ ਦਾ ਚੱਲ ਰਿਹਾ। ਸੋ ਮੈਂ ਅਪੀਲ ਕਰਨੀ ਚਾਹੁੰਦਾ ਭਾਈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਭੇਜੋ ਤਾਂ ਕਿ ਬੱਚੇ ਚੰਗੇ ਬਣ ਸਕਣ, ਕਿਉਂਕਿ ਕਹਿਣ ਨਾਲ ਕੁਝ ਨਹੀਂ ਹੁੰਦਾ। ਨਸ਼ਾ ਉਦੋਂ ਛੱਡ ਹੋ ਸਕਦਾ ਜਦੋਂ ਬੱਚੇ ਗਰਾਊਂਡਾਂ 'ਚ ਆਉਣਗੇ। ਸਮਾਂ ਤਾਂ ਚੇਂਜ ਹੁੰਦਾ ਜਦੋਂ ਸਾਡੇ ਬੱਚੇ ਗਰਾਊਂਡਾਂ 'ਚ ਆਉਣਗੇ। ਸਪੋਰਟਸ ਹੀ ਬੰਦੇ ਨੂੰ ਜਿਹੜਾ ਚੰਗਾ ਇਨਸਾਨ ਬਣਾ ਸਕਦੀ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਕਰਦਾ ਹਾਕੀ ਪੰਜਾਬ ਦਾ, ਜਿਹੜੀ ਸਾਡੀ ਪੱਕੀ ਸਹਿਯੋਗੀ ਬਣੀ, ਜਿਨ੍ਹਾਂ ਨੇ ਸਾਨੂੰ ਪੂਰਾ ਸਾਥ ਦਿੱਤਾ। ਸਾਡੇ ਜਿੰਨੇ ਵੀ ਸਪਾਂਸਰ ਆ ਸਾਰੇ, ਉਹਨਾਂ ਦਾ ਧੰਨਵਾਦ। ਵੱਡਾ ਧੰਨਵਾਦ ਮੀਡੀਆ ਦਾ, ਇਲੈਕਟ੍ਰਿਕ ਮੀਡੀਆ ਔਰ ਜਿਹੜਾ ਪ੍ਰਿੰਟ ਮੀਡੀਆ, ਕਿਉਂਕਿ ਇਹਨਾਂ ਤੋਂ ਬਿਨਾਂ ਸਾਡੀ ਗੱਲ ਕਦੇ ਲੋਕਾਂ ਤੱਕ ਨਹੀਂ ਜਾ ਸਕਦੀ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਡੀ ਖਬਰ ਵੱਧ ਤੋਂ ਵੱਧ ਲਾਇਓ ਤਾਂ ਕਿ ਹਾਕੀ ਦੀ ਗੱਲ ਘਰ ਘਰ ਜਾ ਹੋ ਸਕੇ, ਕਿਉਂਕਿ ਮੈਨੂੰ ਇੱਥੇ ਦੱਸਣ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸੇ ਹੀ ਲੀਗ ਦਾ ਜੁੜਿਆ ਹੋਇਆ ਬੱਚਾ ਗੁਰਜੋਤ ਸਿੰਘ, ਜਿਹੜਾ ਇੰਡੀਆ ਦੀ ਟੀਮ ਲਈ ਚੁਣਿਆ ਗਿਆ ਔਰ ਵਰਲਡ ਕੱਪ ਜਿਹੜਾ 28 ਨਵੰਬਰ ਤੋਂ ਚੇਨਈ ਵਿੱਚ ਹੋ ਰਿਹਾ, ਉਹਦੇ ਵਿੱਚ ਖੇਡ ਰਿਹਾ, ਇਸੇ ਮਿੱਟੀ ਦਾ ਉਹ ਬੱਚਾ। ਸੋ ਬਹੁਤ ਸਾਨੂੰ ਮਾਣ ਮਹਿਸੂਸ ਹੋ ਰਿਹਾ, ਉਹ ਬੱਚਾ, ਕਿਤੇ ਨਾ ਕਿਤੇ ਸਾਨੂੰ ਖੁਸ਼ੀ ਹੋ ਰਹੀ ਕਿ ਅਸੀਂ ਕੁਝ ਕੀਤਾ, ਉਹਦਾ ਫਲ ਲੱਗ ਰਿਹਾ।
ਸੰਸਾਰਪੁਰ ਹਾਕੀ ਦੇ ਵਿੱਚ ਬੜਾ ਉਹਨਾਂ ਦਾ ਨਾਂ ਰਿਹਾ, ਬੜਾ ਸੰਸਾਰਪੁਰ ਨੇ ਹਾਕੀ ਦੇ ਬੜੇ ਵਧੀਆ ਪਲੇਅਰ ਪੈਦਾ ਕੀਤੇ ਆ ਤੇ ਅਸੀਂ ਵੀ ਉਹਨਾਂ ਪਲੇਅਰਾਂ ਨੂੰ, ਜਿਹੜੇ ਇੱਕ ਨੰਬਰ ਦੇ ਪਲੇਅਰ ਗਿਣੇ ਜਾਂਦੇ ਸੀ, ਉਹਨਾਂ ਦੇ ਉੱਤੋਂ ਦੀ ਜਿੱਤ ਪ੍ਰਾਪਤ ਕਰਕੇ ਜ਼ਿਲ੍ਹੇ ਚੋਂ ਇੱਕ ਨੰਬਰ ਦੇ ਉੱਤੇ ਅਸੀਂ ਇਸ ਸਕੂਲ ਦੀ ਹਾਕੀ ਦੀ ਟੀਮ ਜ਼ਿਲ੍ਹਾ ਜਲੰਧਰ ਚੋਂ ਜੇਤੂ ਰਹੀ ਆ। ਤੇ ਮੈਂ ਆਸ ਕਰਦਾ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਜੋ ਪਹਿਲਾਂ ਇਸ ਸਕੂਲ ਦਾ ਖੇਡਾਂ ਦੇ ਵਿੱਚ ਬੜਾ ਨਾਂ ਸੀ ਤੇ ਹੁਣ ਵੀ ਸਾਡੇ ਜਿਹੜੇ ਇੱਥੇ ਦੇ ਹਾਕੀ ਦੇ ਕੀ ਤੇ ਜਿਹੜੇ ਇਸ ਅਧਿਆਪਕ ਆ ਔਰ ਖੇਡਾਂ ਦੇ ਇੰਚਾਰਜ ਆ, ਉਹਨਾਂ ਦੀ ਹਿੰਮਤ ਦਾ ਮੈਂ ਕਹਿੰਦਾ ਸਦਕਾ ਵੀ ਇੱਥੋਂ ਵੀ ਬਹੁਤ ਵਧੀਆ ਵਧੀਆ ਪਲੇਅਰ ਪੈਦਾ ਹੋ ਰਹੇ ਆ। ਅੱਜ ਵੀ ਸਾਡੇ ਇਸ ਸਕੂਲ ਦੀ ਹਾਕੀ ਦੀ ਟੀਮ ਬਹੁਤ ਜਲੰਧਰ ਦੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੌਰ ਤੇ ਗਿਣੀ ਜਾਂਦੀ ਆ। ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ ਇਸ ਸਕੂਲ ਦੇ ਹਾਕੀ ਦੇ ਇੰਚਾਰਜ ਜਾਂ ਖੇਡਾਂ ਦੇ ਇੰਚਾਰਜ, ਉਹਨਾਂ ਦੀ ਬੜੀ ਹਿੰਮਤ ਆ ਔਰ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਆਉਣ ਵਾਲੇ ਸਾਲਾਂ ਵਿੱਚ ਵੀ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਮਿਹਨਤ ਕਰਾਈ ਆ, ਇਸੇ ਤਰ੍ਹਾਂ ਖੇਡਾਂ ਦੇ ਵਿੱਚ ਉਹ ਮਿਹਨਤ ਕਰਾਉਣ।